ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਹੋਣੇ ਆ ਠੀਕ ਹੋਣੇ ਆ। ਅੱਜ ਆਪਾਂ ਗੱਲ ਕਰਦੇ ਹਾਂ ਔਲਾਦ ਦੀ ਬੇਕਦਰੀ। ਕਦੀ ਕਦੀ ਕਿਤੇ ਆਂਦਾ ਹੈ ਕਿ ਔਲਾਦ ਮਾਪਿਆਂ ਨੂੰ ਨਹੀਂ ਪੁੱਛਦੀ ਤੇ ਮਾਪਿਆਂ ਨੂੰ ਰੋਟੀ ਨਹੀਂ ਦਿੰਦੀ, ਉਹਨਾਂ ਨੂੰ ਬਿਰਧ ਆਸ਼ਰਮਾਂ 'ਚ ਛੱਡ ਦਿੱਤਾ ਤੇ ਔਲਾਦ ਮਾਪਿਆਂ ਨਾਲ ਇਹ ਕਰ ਰਹੀ ਆ, ਉਹ ਕਰ ਰਹੀ ਆ, ਨੂੰਹਾਂ ਲੜ ਰਹੀਆਂ ਜਾਂ ਕੁਛ ਵੀ ਕਰ ਰਹੀ ਆ, ਹੈ ਨਾ। ਤੇ ਕੁੜੀਆਂ ਵੀ ਜਿਹੜੀਆਂ ਆ, ਉਹ ਵੀ ਕਹਿਣਾ ਨਹੀਂ ਮੰਨਦੀਆਂ ਔਰ ਬਹੁਤ ਮਾਪਿਆਂ ਦੀ ਸ਼ਿਕਾਇਤ ਹੁੰਦੀ ਹੈ ਕਿ ਉਹਨਾਂ ਨੂੰ ਪੁੱਛਿਆ ਨਹੀਂ ਜਾਂਦਾ, ਹੈ ਨਾ। ਇਹ ਹੁੰਦੀ ਮਾਪਿਆਂ ਦੀ ਬੇਕਦਰੀ। ਤੇ ਕਿਤੇ ਕਿਤੇ ਤਾਂ ਇੱਦਾਂ ਦਾ ਮੰਜ਼ਰ ਆਉਂਦਾ ਕਿ ਔਲਾਦ ਦੀ ਬੇਕਦਰੀ, ਇਹ ਮੈਂ ਤਾਂ ਕਿਹਾ ਕਿਉਂਕਿ ਆਪਾਂ ਦੇਖਿਆ ਪਿਛਲੇ ਦਿਨੀਂ ਇਹ ਸੈਲਾਬ ਦੇ ਵਿੱਚ ਹੜ੍ਹ ਆਇਆ ਕਰਕੇ ਨਿਊਜ਼ ਜਿਹੜੀ ਜ਼ਿਆਦਾ ਨਹੀਂ ਹੋਈ, ਲਾਈਮਲਾਈਟ 'ਚ ਨਹੀਂ ਆ ਪਾਈ, ਕਿਉਂਕਿ ਜ਼ਿਆਦਾ ਜਿਹੜਾ ਲੋਕਾਂ ਦਾ ਅਟੈਂਸ਼ਨ ਇੱਧਰ ਹੀ ਸੀਗਾ। ਪਟਿਆਲੇ ਇੱਕ ਕੁੱਤਾ ਬੱਚੇ ਦਾ ਸਿਰ ਲੈ ਕੇ ਫਿਰ ਰਿਹਾ। ਦੇਖੋ, ਤੁਹਾਡਾ ਬੱਚਾ ਜੇ ਡੈਥ ਵੀ ਹੋ ਗਈ ਬੱਚੇ ਦੀ, ਤੇ ਤੁਸੀਂ ਬੱਚੇ ਨੂੰ, ਛੋਟੇ ਬੱਚੇ ਨੂੰ ਅਕਸਰ ਦਫਨਾ ਹੀ ਦਿੰਦੇ ਆ, ਠੀਕ ਹੈ, ਥੋੜ੍ਹਾ ਵੱਡਾ ਹੋਵੇ ਸੰਸਕਾਰ ਕਰ ਦਿੰਦੇ ਆ। ਤੇ ਤੁਸੀਂ ਇਹ ਦੇਖੋ ਵੀ ਬੱਚੇ ਦਾ ਸਿਰ ਉਹਨੇ ਕਿੱਦਾਂ ਕੱਟਿਆ, ਕਿ ਬੱਚੇ ਦਾ ਸਿਰ ਕੁੱਤੇ ਨੇ ਇੱਦਾਂ ਕੀਤਾ ਜਾਂ ਫਿਰ ਬੱਚੇ ਦਾ ਸਿਰ ਜਿਹੜਾ ਸੀਗਾ ਉਹ ਕਿਸੇ ਨੇ ਕੱਟਿਆ, ਬੱਚਾ ਕਿਵੇਂ ਮਰਿਆ, ਜਿਹੜਾ ਅਜੇ ਤੱਕ ਤਾਂ ਇਹਨਾਂ ਨੂੰ ਪਤਾ ਨਹੀਂ, ਇਨਕੁਆਇਰੀਆਂ ਹੀ ਆ, ਹੈ ਨਾ। ਤੇ ਪਰ ਤੁਸੀਂ ਇਹ ਦੇਖੋ ਵੀ ਜਿਹਨੇ ਵੀ ਇਹ ਕੁਕਰਮ ਕੀਤਾ, ਇੱਕ ਅਬੋਧ ਬੱਚਿਆਂ ਨਾਲ ਵੀ ਇੱਦਾਂ ਕਰਦੇ ਆ, ਜਾਣੀ ਕਿ ਜ਼ੁਲਮ ਦੀ ਇੰਤਹਾ ਹੀ ਵਧੀ ਪਈ ਹੈ। ਤੇ ਇਹ ਸਭ ਜੋ ਵੀ ਹੋਇਆ ਨਾ, ਉਹ ਚੰਗਾ ਨਹੀਂ ਹੋਇਆ। ਬੱਚਿਆਂ ਦੇ ਨਾਲ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ। ਹੁਣ ਹੁਣ ਦੇਖੋ, ਬਾੜ੍ਹ ਦੀ ਸਿਚੁਏਸ਼ਨ 'ਚ ਹੀ ਦੇਖ ਲਓ, ਇੱਕ ਲੜਕੀ ਨੂੰ ਰੈਸਕਿਊ ਕੀਤਾ ਜਾ ਰਿਹਾ ਸੀਗਾ ਤੇ ਉਹ ਆਪਣੇ ਮਾਂ-ਬਾਪ, ਆਪਣੇ ਦਾਦਾ ਦਾਦੀ ਨੂੰ ਛੱਡ ਕੇ ਜਾ ਨਹੀਂ ਰਹੀ ਸੀ ਤੇ ਉੱਚੀ ਉੱਚੀ ਰੋ ਰਹੀ ਸੀ, ਤੇ ਉਹਦੇ ਦਾਦਾ ਜੀ ਤੇ ਉਹਦੇ ਫਾਦਰ ਨੇ ਪਕੜ ਕੇ ਉਹਨੂੰ ਬੋਟ ਦੇ ਵਿੱਚ ਬਿਠਾਇਆ ਕਿ ਤੂੰ ਜਾ ਸੇਫ ਜਗ੍ਹਾ 'ਤੇ, ਅਸੀਂ ਬਾਅਦ ਵਿੱਚੋਂ ਆਵਾਂਗੇ। ਤੇ ਹਰ ਬੱਚੇ ਦਾ ਆਪਣਾ ਆਪਣਾ, ਬੱਚਿਆਂ ਦਾ ਵੀ ਦਿਲ ਹੁੰਦਾ, ਮਾਂ ਬਾਪ ਨਾਲ ਬਹੁਤ ਅਟੈਚਮੈਂਟ ਹੁੰਦੀ ਹੈ। ਜਿਹੜੇ ਇੱਦਾਂ ਦੇ ਪਾਪ ਕਰਦੇ ਆ, ਉਹ ਇੱਕ ਦਿਨ ਭੁਗਤਣਗੇ। ਗੁਨਾਹ ਕਰਕੇ, ਗੁਨਾਹ 'ਤੇ ਪਰਦਾ ਪਾ ਕੇ, ਤੇ ਉਹ ਸਜ਼ਾ ਜਿਹੜੀ ਹੈ ਉਸ ਸਰਕਾਰ ਤੋਂ, ਸਮੇਂ ਦੀ ਸਰਕਾਰ ਤੋਂ ਨਹੀਂ ਲੈਂਦੇ, ਫਿਰ ਉਹ ਪਰਮਾਤਮਾ ਹੱਕਦਾਰ ਬਣ ਜਾਂਦਾ। ਜਦੋਂ ਇਹ ਗੁਨਾਹ ਛੁਪਾ ਲਿਆ ਜਾਂਦਾ ਕਿ ਮੈਂ ਗੁਨਾਹ ਕੀਤਾ, ਤੇ ਫਿਰ ਉਹ ਪਰਮਾਤਮਾ ਜਿਹੜਾ ਆਪ ਸਹਾਈ ਹੋ ਕੇ ਸਜ਼ਾ ਦਿੰਦਾ। ਇੰਨੀ ਗੱਲ ਯਾਦ ਰੱਖਿਓ, ਪਰਮਾਤਮਾ ਆਪ ਆਉਂਦਾ ਫਿਰ ਸਜ਼ਾ ਦੇਣ ਲਈ। ਤੇ ਚੱਲ ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਕਿਸੇ ਨੂੰ ਸਜ਼ਾ ਮਿਲੇ, ਪਰ ਅਸੀਂ ਇਹ ਕਹਿੰਦੇ ਹਾਂ ਵੀ ਜੋ ਵੀ ਕੀਤਾ ਪਾਪ ਤੇ ਇੱਦਾਂ ਦੇ ਪਾਪ ਨਾ ਕਰੋ। ਦੁਨੀਆ 'ਤੇ ਚੰਗੇ ਬਣਨਾ ਆਏ ਹੋ, ਚੰਗੇ ਬਣੋ ਅਤੇ ਚੰਗੇ ਬਣ ਕੇ ਹੀ ਅੱਗੇ ਵਧਿਆ ਜਾਂਦਾ ਹੈ, ਚੰਗੇ ਬਣ ਕੇ ਹੀ ਸਾਰੇ ਕੰਮ ਹੁੰਦੇ ਆ, ਚੰਗੇ ਬਣ ਕੇ ਹੀ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਸਭ ਤੋਂ ਵੱਡੀ ਗੱਲ ਹੁੰਦੀ ਹੈ। ਉਹ ਬਹੁਤ ਮਿਹਰਬਾਨ ਹੈ, ਬਲਵਾਨ ਵੀ ਹੈ। ਪਰਮਾਤਮਾ ਦੀ ਸਭ ਦੇਖ ਰਿਹਾ ਹੁੰਦਾ। ਜੇ ਆਪਾਂ ਕਹਿੰਦੇ ਆ ਨਾ ਮੈਂ ਓਹਲਾ ਕਰ ਲਿਆ, ਕੋਈ ਨਹੀਂ ਦੇਖਦਾ, ਪਰਮਾਤਮਾ ਦੀ ਨਜ਼ਰ ਹਰ ਕਿਤੇ ਹੈ, ਪਰਮਾਤਮਾ ਦੇਖ ਰਿਹਾ ਹੁੰਦਾ। ਕਦੀ ਵੀ ਪਾਪ ਨਾ। ਬੱਚਿਆਂ ਦੀ ਬਹੁਤ ਟੇਕ ਕੇਅਰ ਕੀਤੀ ਜਾਂਦੀ ਹੈ। ਕਈ ਕਈ ਤਰ੍ਹਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਜਦੋਂ ਲਾਈਫ ਦੇ ਵਿੱਚ ਆਉਂਦੀਆਂ ਅਤੇ ਉਹਨਾਂ ਤੋਂ ਦੂਰ ਹੋਣ ਲਈ ਬੰਦਾ ਕਹਿੰਦਾ ਘਰ ਦੇ ਵਿੱਚ ਬੱਚੇ ਆ, ਉਹਨਾਂ ਨਾਲ ਗੱਲ ਕਰੋ, ਬੱਚੇ ਚਲੇ ਗਏ ਇੱਧਰ। ਮੈਂ ਕਹਿੰਦੀ ਹਾਂ ਫਿਰ ਜੇ ਔਲਾਦਾਂ ਨਾਲ ਮਾਂ ਬਾਪ ਵੀ ਇੱਦਾਂ ਕਰਨਗੇ ਤਾਂ ਬੱਚੇ ਜਦੋਂ ਕਰਦੇ ਆ ਤਾਂ ਫਿਰ ਉਹਨਾਂ 'ਚ ਉਹਨਾਂ 'ਚ ਕੀ ਫਰਕ ਹੈ, ਹੈ ਨਾ? ਇਹ ਤਾਂ ਜਿਹੜੇ ਜਿਨ੍ਹਾਂ ਨੇ ਇੰਨਾ ਵੱਡਾ ਪਾਪ ਕੀਤਾ ਜਾਂ ਜੋ ਵੀ ਹੋਇਆ, ਇਹ ਸਭ ਕੁਛ ਗਲਤ ਸੀ, ਠੀਕ ਹੈ ਨਾ? ਅਤੇ ਸੰਸਾਰ ਦੇ ਵਿੱਚ ਨਾ ਥੋੜ੍ਹੇ ਜਿਹੇ ਪਾਪ ਕੱਟਣੇ ਚਾਹੀਦੇ ਆ। ਜਦੋਂ ਪਾਪ ਵੱਧ ਜਾਂਦਾ ਨਾ, ਅਤੇ ਉਦੋਂ ਸੰਸਾਰ ਦੇ ਉੱਤੇ ਚੰਗਾ ਹੋਣਾ ਘੱਟ ਜਾਂਦਾ ਅਤੇ ਸੰਸਾਰ ਬੁਰਾਈਆਂ ਨਾਲ ਭਰ ਜਾਂਦਾ ਹੁੰਦਾ। ਇਹ ਨਾ ਕੋਈ ਸੋਚੇ ਕਿ ਮੈਂ ਅੱਜ ਪਾਪ ਕੀਤਾ ਅਤੇ ਮੈਂ ਮੈਨੂੰ ਮਹਾਰਾਜ ਦੇਖ ਨਹੀਂ ਰਿਹਾ ਜਾਂ ਮੈਨੂੰ ਉਹਦੀ ਸਜ਼ਾ ਨਹੀਂ ਮਿਲਦੀ। ਸਜ਼ਾ ਮਿਲਦੀ ਹੁੰਦੀ ਹੈ ਅਤੇ ਜਿਹੜੀ ਸਜ਼ਾ ਜਦੋਂ ਮਿਲਦੀ ਹੈ, ਪਰਮਾਤਮਾ ਦੀ ਲਾਠੀ ਵਿੱਚ ਆਵਾਜ਼ ਨਹੀਂ, ਪਰ ਉਹਦੀ ਲਾਠੀ ਚੱਲਦੀ ਹੁੰਦੀ ਹੈ। ਉਹ ਹਮੇਸ਼ਾ ਹੀ ਜਿਹੜੀ ਹੈ ਨਾ ਦੂਜਿਆਂ ਤੋਂ ਜਵਾਬ ਮੰਗਦੀ। ਪਰਮਾਤਮਾ ਵੈਸੇ ਤਾਂ ਕੁਦਰਤ ਵੀ, ਪਰਮਾਤਮਾ ਵੀ ਬਹੁਤ ਬਲਵਾਨ ਹੁੰਦੀ ਹੈ। ਆਪਾਂ ਹੁਣ ਦੇਖ ਹੀ ਰਹੇ ਹਾਂ ਕੁਦਰਤ ਦੇ ਕਹਿਰ ਕਿਵੇਂ ਹੋਏ ਹੋਏ ਆ। ਅਤੇ ਉਹਨਾਂ ਵਿੱਚ ਵੀ ਸਭ ਤੋਂ ਪਹਿਲਾਂ ਲੋਕ ਆਪਣੇ ਉਹ ਬੱਚੇ ਤੋਂ ਮੈਂ ਕਹਿੰਦੀ ਹਾਂ, ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਬਚਾ ਰਹੇ ਆ। ਜਿਹੜਾ ਇੱਕ ਲੜਕੀ ਨੂੰ ਭੇਜਿਆ ਜਾ, ਲੋਕੀ ਪਾਪ ਕਰਦੇ ਵੀ ਮੁੜਦੇ ਨਹੀਂ, ਹੈ ਨਾ?
ਚਲੋ ਜੋ ਵੀ ਹੋਇਆ, ਜੇ ਉਹ ਫੋਲਟਰ ਹੈ ਉਹਨੂੰ ਸਜ਼ਾ, ਪਰ ਕੌਣ ਫੋਲਟਰ ਨਹੀਂ ਪਤਾ। ਇੱਕ ਬੱਚੇ ਦਾ ਸਿਰ ਜਿਹਦੀ ਬੇਕਦਰੀ ਹੋਈ, ਦੇਖੋ ਔਲਾਦ ਵਾਲੇ ਸਾਰੇ ਹੀ ਜਾਂ ਬੇ ਔਲਾਦ ਵਾਲੇ ਵੀ ਸਾਰੇ ਮਨ ਪਸੀਜ ਗਿਆ ਹੈ ਨਾ। ਇੱਦਾਂ ਨਹੀਂ ਹੋਣਾ ਚਾਹੀਦਾ। ਇੱਦਾਂ ਦੀਆਂ ਦਿਲ ਕੰਬਾਊ ਘਟਨਾਵਾਂ ਸੰਸਾਰ ਦੇ ਵਿੱਚ ਵਿਚਰਦੀਆਂ ਨਾ ਜਦੋਂ, ਅਤੇ ਉਦੋਂ ਮਨ ਬਹੁਤ ਦੁਖੀ ਹੁੰਦਾ, ਠੀਕ ਹੈ ਨਾ? ਕਿਉਂਕਿ ਦੇਖੋ, ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਉਹ ਕਿਵੇਂ ਮਾਂ ਬਾਪ ਦੁਨੀਆ ਦੇ ਉੱਤੇ ਤਰਸਦੇ ਬਿਲਕਦੇ ਫਿਰਦੇ ਆ। ਉਹ ਚਾਹੁੰਦੇ ਆ ਕਿ ਉਹਨਾਂ ਦੀ ਜ਼ਿੰਦਗੀ 'ਚ ਕੋਈ ਬੱਚਾ ਆਵੇ, ਕਿਉਂਕਿ ਬੱਚਾ ਸੌ ਦੁੱਖ ਭੁਲਾ ਦਿੰਦਾ ਹੈ ਨਾ। ਦਸ ਜਣੇ ਘਰ ਦੇ ਵਿੱਚ ਬੈਠੇ ਆ, ਉਹ ਚੁੱਪ ਚਪੀਤੇ ਬੈਠੇ ਹੁੰਦੇ ਆ, ਆਪਣਾ ਆਪਣਾ ਕੰਮ ਕਰਦੇ, ਇੱਧਰ ਉੱਧਰ ਬਹਿ ਜਾਂਦੇ, ਅਤੇ ਇੱਕ ਬੱਚਾ ਸਾਰਿਆਂ ਨੂੰ ਰੌਣਕ ਲਾ ਦਿੰਦਾ ਘਰ ਦੇ ਵਿੱਚ। ਉਹ ਬੁਲਾਉਂਦਾ, ਇੱਧਰ ਬੁਲਾ ਉੱਧਰ, ਉਹਦੀਆਂ ਕਿਲਕਾਰੀਆਂ ਗੂੰਜਦੀਆਂ ਅਤੇ ਸਾਰੇ ਜਣੇ ਖੁਸ਼ ਹੁੰਦੇ ਆ। ਅਤੇ ਨਿੱਕਿਆਂ ਤੋਂ ਹੀ ਵੱਡੇ ਹੁੰਦੇ ਆ ਅਤੇ ਸੰਸਾਰ ਵੀ ਚੱਲਦਾ। ਪਰਮਾਤਮਾ ਦੀ ਰਜ਼ਾ 'ਚ ਲੋਕ ਇੰਨੇ ਗੁਨਾਹ ਕਰਦੇ ਆ, ਹੈ ਨਾ। ਮੈਂ ਇਹ ਸੋਚਦੀ ਹਾਂ ਫਿਰ ਉਹ ਚੰਗੀਆਂ ਜ਼ਿੰਦਗੀਆਂ ਜੀਂਦੇ ਆ, ਅਤੇ ਜਿਹੜੇ ਵਿਚਾਰੇ ਕੁਛ ਵੀ ਨਹੀਂ, ਮਾੜਾ ਮੋਟਾ ਵੀ ਕੋਈ ਕੁਛ ਵੀ ਨਹੀਂ ਕੀਤਾ ਹੁੰਦਾ ਜਿਨ੍ਹਾਂ ਨੇ, ਉਹਨਾਂ ਦੀ ਜ਼ਿੰਦਗੀ 'ਚ ਇੰਨੇ ਦੁੱਖ ਹੁੰਦੇ ਆ, ਅਤੇ ਉਹਨਾਂ ਨੂੰ ਲੋਕ ਕਹਿੰਦੇ ਤੁਸੀਂ ਆਪਣੇ ਕਰਮਾਂ ਦਾ ਭੁਗਤਦੇ ਆ, ਅਤੇ ਉਹ ਵਿਚਾਰੇ ਕਹਿੰਦੇ ਸੋਚਦੇ ਹੀ ਰਹਿ ਜਾਂਦੇ ਆ ਵੀ ਮੈਂ ਪਿਛਲੇ ਕਰਮਾਂ ਦਾ, ਮੈਂ ਇਸ ਕਰਮਾਂ ਦਾ, ਇੱਥੇ ਤਾਂ ਮੈਂ ਕੋਈ ਗੁਨਾਹ ਨਹੀਂ ਕੀਤਾ, ਮੈਂ ਕਿਹੜੇ ਕਰਮਾਂ ਦਾ ਦੁੱਖ ਭੁਗਤਾਂ, ਹੈ ਨਾ। ਜਦੋਂ ਕਿਸੇ ਦੇ ਘਰ ਦੁੱਖ ਹੁੰਦਾ ਤਾਂ ਫਿਰ ਸਾਰੇ ਹੀ ਸਿਆਣੇ ਬਣ ਜਾਂਦੇ ਹੁੰਦੇ। ਉੱਦਾਂ ਤਾਂ ਹਰ ਕੋਈ ਬੰਦਾ ਜਿਹੜਾ ਆਪਣੇ ਆਪ ਨੂੰ ਬਹੁਤ ਸਿਆਣਪ ਦੱਸਦਾ ਕਿ ਮੈਂ ਸਿਆਣਾ ਆ, ਮੇਰੇ ਤੋਂ ਵੱਡਾ ਤਾਂ ਕੋਈ ਸਿਆਣਾ ਹੀ ਨਹੀਂ। ਅਤੇ ਕਿਉਂਕਿ ਫਿਰ ਉਹ ਜੇ ਦੁੱਖ ਆ ਜਾਂਦਾ ਨਾ ਅਤੇ ਜਾਂ ਜਦੋਂ ਘਰ ਦੇ ਵਿੱਚ ਪਰੇਸ਼ਾਨੀਆਂ ਹੁੰਦੀਆਂ ਨਾ, ਤਾਂ ਹਮੇਸ਼ਾ ਹੀ ਬੰਦਾ ਜਿੱਦਾਂ ਕਮਲਿਆਂ ਵਾਂਗੂ ਹੋ ਜਾਂਦਾ। ਹੋਸਪਿਟਲ ਦੇ ਅੰਦਰੋਂ ਵੀ, ਹੋਸਪਿਟਲ ਦੇ ਅੰਦਰ ਕੁੱਤੇ ਆਏ, ਕੁੱਤਿਆਂ ਨੇ ਦੇਖੋ ਇੱਕ ਬੱਚਾ ਅਬੋਧ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਹੋਸਪਿਟਲ ਦੇਖੋ, ਇੱਕ ਵੱਡਾ ਹੋਸਪਿਟਲ ਆ ਪਟਿਆਲੇ ਦਾ, ਨਾਮੀ ਗ੍ਰਾਮੀ, ਔਰ ਉੱਥੇ ਬੱਚੇ ਦੀ ਜੇ ਡੈੱਡ ਬੋਡੀ ਹੈ ਤਾਂ ਇਵੇਂ ਸੁੱਟੀ ਗਈ ਹੈ, ਜੇ ਬੱਚਾ ਜਿੰਦਾ ਸੀ ਤਾਂ ਇਵੇਂ ਬੱਚੇ ਨੂੰ ਰੱਖਿਆ ਗਿਆ ਕਿ ਬੱਚੇ ਨੂੰ ਕੁੱਤੇ ਹੀ ਖਾ ਜਾਣ। ਮਤਲਬ ਇੱਕ ਕੁੱਤਾ ਆਇਆ ਅਤੇ ਉਹਨੇ ਬੱਚਾ ਚੁੱਕ ਲਿਆ, ਬੱਚਾ ਰੋਇਆ ਵਿਲਕਲਿਆ ਵੀ ਨਹੀਂ ਔਰ ਕਿਸੇ ਨੇ ਦੇਖਿਆ ਤੱਕ ਨਹੀਂ, ਹੈ ਨਾ। ਕਿੰਨੀ ਹੈਰਾਨੀ ਵਾਲੀ ਗੱਲ ਹੈ। ਇਹਦੇ ਵਿੱਚ ਜੇ ਆਪਾਂ ਬਹੁਤ ਡੀਪਲੀ ਜਾਈਏ ਤਾਂ ਇਹ ਗੱਲ ਬਹੁਤ ਜ਼ਿਆਦਾ ਡੀਪ ਜਾਂਦੀ ਆ। ਦੇਖੋ, ਹਮੇਸ਼ਾ ਮਾਂ ਬਾਪ ਬੱਚੇ ਦਾ ਧਿਆਨ ਰੱਖਦੇ ਆ। ਜੇ ਬੱਚਾ ਕਿਸੇ ਦੇ ਘਰ ਔਲਾਦ ਹੁੰਦੀ ਵੀ ਹੈ ਅਤੇ ਉਹ ਹੋਸਪਿਟਲ ਦੇ ਵਿੱਚ ਵੀ ਹੁੰਦੀ ਹੈ ਅਤੇ ਉਹਦੇ ਨਾਲ ਦੋ ਚਾਰ ਜਣੇ ਹੁੰਦੇ ਆ ਘਰ ਦੇ ਰਿਸ਼ਤੇਦਾਰ।
ਤੇ ਇੱਦਾਂ ਤਾਂ ਹੁੰਦਾ ਨਹੀਂ ਕਿ ਕੋਈ ਇਕੱਲਾ ਹੀ ਹੋਸਪਿਟਲ ਦੇ ਵਿੱਚ ਹੁੰਦਾ, ਕੋਈ ਰਿਸ਼ਤੇਦਾਰ ਚਾਰ ਭਾਈ ਭੈਣ ਹੁੰਦੇ ਹੀ ਆ, ਦੂਰ ਦੇ ਨੇੜੇ ਦੇ ਜੋ ਵੀ ਹੁੰਦਾ, ਮਤਲਬ ਧਿਆਨ ਰੱਖਣ ਲਈ ਕੋਈ ਦੋਸਤ ਮਿੱਤਰ, ਕੋਈ ਨਾ ਕੋਈ ਜਣਾ ਤੁਹਾਡਾ ਹੁੰਦਾ, ਹਸਬੈਂਡ ਹੁੰਦਾ, ਕੋਈ ਰਿਸ਼ਤੇਦਾਰ, ਕੋਈ ਸਹੁਰਿਆਂ ਦੇ ਪੇਕਿਆਂ ਦੇ, ਕੋਈ ਨਾ ਕੋਈ ਤਾਂ ਹੁੰਦੇ ਆ। ਅਤੇ ਇੱਦਾਂ ਬੱਚਾ ਕਿਵੇਂ, ਠੀਕ ਹੈ, ਬੱਚਾ ਜਾਇਜ਼ ਸੀ, ਨਜਾਇਜ਼ ਸੀ, ਕਿਸ ਤਰ੍ਹਾਂ ਸੀ? ਦੇਖੋ, ਇਹ ਇੱਕ ਵੱਡਾ ਸੋਚਣ ਦਾ ਵਿਸ਼ਾ ਆ। ਪਰ ਇਸ ਗੱਲ 'ਤੇ ਆਪਾਂ ਕਹਿੰਦੇ ਹਾਂ ਕਿ ਜਿਹਨੇ ਆਪਣਾ ਬੱਚਾ ਇੱਦਾਂ ਸੁੱਟਿਆ ਵੀ ਹੈ ਨਾ, ਅਤੇ ਫਿਰ ਕਿਸੇ ਦੇ ਲੱਭਣ ਦੀ ਕੋਸ਼ਿਸ਼ ਵੀ ਨਹੀਂ ਕੀਤੀ, ਜਾਂ ਕਿਸੇ ਨੇ ਇਹ ਵੀ ਨਹੀਂ ਮੈਨੂੰ ਲੱਗਦਾ ਰਿਪੋਰਟ ਲਿਖਾਈ ਹੋਈ ਵੀ ਸਾਡਾ ਬੱਚਾ ਗੁਆਚ ਗਿਆ। ਅਤੇ ਜਿਹਨੇ ਵੀ ਕੀਤੀ ਆ ਔਲਾਦ ਦੀ ਇੰਨੀ ਬੇਕਦਰੀ, ਠੀਕ ਹੈ ਨਾ? ਕਈਆਂ ਦੇ ਘਰ ਔਲਾਦ ਨਹੀਂ ਹੁੰਦੀ, ਉਹ ਤਰਸਦੇ ਆ, ਉਹ ਘਰ ਦੇ ਵਿੱਚ ਇਕੱਲੇ ਖਾਣ ਡੁੱਡਿਆਂ ਤਰ੍ਹਾਂ ਬੈਠੇ, ਉਹ ਕਹਿੰਦੇ ਆ ਕਿ ਰੱਬਾ, ਕਿੱਥੋਂ ਹੀ ਕੋਈ ਇੱਦਾਂ ਠੰਡੀ ਜਿਹੜੀ ਆ ਜਾਵੇ ਕਿ ਕੋਈ।